ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ BARNALA ਜੀ।
ਤੇ ਮੋਬਾਈਲ ਨੰਬਰ ਆਪਣਾ?
62838 71527 ਜੀ।
62838 71527।
ਹਾਂ।
ਆਪਾਂ ਦਿਖਾਵਾਂਗੇ ਇੱਕ ਬੈੜ ਤਾਜੀ ਸੂਈ ਵੀ ਤੇ ਇੱਕ ਗੱਭਣ ਕੱਚੀ ਹੈ ਨਾ ਬਾਬਾ।
ਹਾਂਜੀ ਹਾਂਜੀ
ਤੇ ਪਹਿਲਾ ਨੰਬਰ ਜਿਹੜੀ ਆਪਾਂ ਇਹ ਜਰਸੀ ਦਾ ਕ੍ਰਾਸ ਦੇਖਦੇ ਪਏ ਆ ਹਨਾ।
ਹਾਂਜੀ।
ਤੇ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਜਰਸੀ ਦਾ ਤੇ ਥੋੜਾ ਸਾਹੀਵਾਲ ਦਾ ਮੇਲ ਆ ਗਿਆ ਦੋਨੇ ਭਾਂਤਾ ਯਾਰ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਬੱਚਾ ਇਹਨੇ ਕੀ ਦਿੱਤਾ?
ਬੱਚਾ ਮੇਲ ਦੇ ਦਾ ਬੱਚਾ ਜੀ।
ਤੇ ਜੇਰ ਵਗੈਰਾ ਪੈ ਚੁੱਕੀ ਆ?
ਹਾਂ ਜੀ, ਉਹ ਪਈ ਹੈ ਜੀ, ਜੇਰ ਕੰਪਲੀਟ ਹੈ ਜੀ।
ਜੇਰ ਇਹਦੇ ਓਪੀ ਬੱਠਲ ਚ ਹਨਾ। ਤੇ ਚਵਾਈ ਚੂਈ ਕਰਕੇ ਦੇਖੀ ਆਪਾਂ?
ਹਾਂਜੀ ਹਾਂ, ਕੱਢਿਆ ਜੀ ਦੁੱਧ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ 18-19 ਕਿਲੋ ਵਾਲੀ ਜੀ, ਕੋਈ 17-18 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜੇ। ਚਵਾਈ ਚੂਈ ਦੀ ਵਧੀਆ, ਠੰਡੀ ਸੀਲ ਆ ਪੂਰੀ ਵਧੀਆ, ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ।
ਠੀਕ ਹੈ, ਧਾਰਾ ਤੂੰ ਰੋਕ ਕੇ ਜਮਾ ਧਾਰਾ ਮਾਰ ਦੇ ਪਹਿਲਾਂ।
ਉਹ ਕਈ ਮਾਰ ਕੇ
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਮੋਟੇ ਮੋਟੇ ਸਾਫ ਸੁਥਰੀਆਂ ਧਾਰਾਂ ਗਈਆਂ। ਤੇ ਚੋਣ ਪਸਮਾ ਦੇਖੋ ਬਿਲਕੁਲ ਇੱਕ ਨੰਬਰ। ਸੋ ਦੇਖੋ ਵਧੀਆ ਬੱਚਾ ਬੁੱਚਾ ਚੜਦੀ ਆ ਤੇ ਮਗਰ ਥਣਾ ਜੀ ਮਾਰਦੀ ਧਾਰਾ। ਸੋ ਦੇਖੋ ਚਵਾਈ ਵਾਲੇ ਪਾਸੇ ਪੂਰੀ ਓਕੇ ਜਮਾ ਇੱਕ ਨੰਬਰ।
ਕੋਈ ਠੰਡੀ ਸੀਲ ਵੀ ਆਈ, ਕੋਈ ਚੱਕਰ ਨਹੀਂ ਗਾ, ਨਿਆਣਾ ਪਾਓ ਤੇ ਨਾ ਪਾਓ, ਐ ਨਹੀਂ ਗਾ ਕੋਈ ਚੱਕਰ।
ਠੀਕ ਹੈ, ਸੋ ਦੇਖੋ ਪੂਰੀ ਸੀਲ ਠੰਡੀ ਆ, ਓਕੇ ਆ ਜਮਾ ਇੱਕ ਨੰਬਰ। ਤੋਰ ਦੀ ਬਾਹਰ ਨੂੰ ਹੁਣ ਇਹਨੂੰ। ਸੋ ਧਾਰਾ ਦੇਖੋ ਚਾਰੇ ਥਣਾਂ 'ਚ ਬਿਲਕੁਲ ਓਕੇ ਆ ਤੇ 17-18 ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਇਹ ਦੋ ਭਾਂਤਾ ਮੇਲ ਆ ਗਿਆ ਜਰਸੀ ਦਾ ਤੇ ਸਾਹੀਵਾਲ ਦਾ। ਤੇ ਬਾਕੀ ਲੇਵਾ ਲੂਵਾ ਪੂਰਾ ਸਾਫ ਸੁਥਰਾ। ਦੂਜਾ ਸੂਆ ਬੱਚੀ ਸੂਈ, ਮੋੜ ਲੈ ਬਾਹਰ ਹੀ, ਇੱਥੇ ਅੰਦਰ ਹੀ ਮੋੜ ਲਾ ਭਾਵੇਂ, ਕੋਈ ਚੱਕਰ ਨਹੀਂ। ਤੇ ਬਾਕੀ ਲੇਵਾ ਦੇਖੋ ਸਾਫ ਸੁਥਰਾ, ਪੂਰਾ ਸੋਹਣਾ ਸਾਫ ਸੁਥਰਾ ਲੇਵਾ। ਤੇ ਸੂਈ ਸਵਾਈ ਧਾਰਾ ਵਗੈਰਾ ਪੂਰੀਆਂ ਓਕੇ ਆ ਜਮਾ। ਜੇਰ ਵੀ ਇਹਦੀ ਸਾਰੀ ਡਨ ਆ, ਜੇਰ ਵੀ ਦਿਖਾ ਦਈਏ, ਧਾਰਾ ਵੀ ਵੀਰ ਨੇ ਮਾਰ ਕੇ ਦਿਖਾ ਦਿਆ। ਤੇ ਵੀਰੇ ਭਾਅ ਆਪਾਂ ਇਹਦਾ ਕੀ ਰੱਖਿਆ?
ਮੁੱਲ ਵੀਰੇ 57,000 ਰੁਪਇਆ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਥੋੜ੍ਹਾ ਜਿਹਾ।
ਮਾਨਤਾਨ ਕਰ ਦਾਂਗੇ ਹਨਾ।
ਹਾਂਜੀ,
ਤੇ ਦੁੱਧ 17 ਲੀਟਰ ਮੰਨ ਕੇ ਲੈ ਲੇ ਬੰਦਾ, ਤੇ ਦੁੱਧ ਪਾਉ ਵੀ ਫੈਟ ਵਾਲਾ ਹਨਾ।
ਜਿਹੜਾ ਵੀਰ ਮਰਜ਼ੀ ਆਪਣੇ। ਹਾਂ, ਬਾਕੀ ਵੀਰੇ ਦੁੱਧ ਕੋਈ ਵੀ ਜਾਨਵਰ ਦਾ ਦੁੱਧ ਸੇਵਾ ਦਾ ਹੈਗਾ ਨਾ, ਜਿਹੀ ਆਪਾਂ ਸੇਵਾ ਕਰ ਲਾਂਗੇ ਉਹ ਜਿਹਾ ਜਾਨਵਰ ਨੂੰ ਦੁੱਧ ਦੇ ਦੇਣਾ ਆਪਾਂ।
ਠੀਕ ਹੈ, ਬਾਕੀ ਆਪਾਂ ਦੇਖੀਏ ਸਾਫ ਸੁਥਰੀ ਹੈ ਜਮਾ ਹਨਾ।
ਸਾਫ ਸੁਥਰੀ ਆ ਦੁੱਧ, ਕੋਈ ਬੋਲਾ ਵੀ ਆ ਕੱਢਿਆ, ਕੋਈ ਪੀਲਾ ਬੋਲਾ ਨਹੀਂ, ਕੋਈ ਮੱਝਾਂ ਵਰਗਾ ਚਿੱਟਾ ਚਿੱਟਾ ਬੋਲਾ ਹੈਗਾ, ਐਵੇਂ ਨਹੀਂ ਹੈਗਾ।
ਠੀਕ ਹੈ, ਤੇ ਦੂਜਾ ਨੰਬਰ ਜਿਹੜੀ ਉਹ ਵੇਖੀ ਨੇ ਵੈੜ ਆਪਾਂ।
ਇਹ ਬਾਰ ਕੱਚੀ ਆ ਜੀ, ਹਜੇ 14-15 ਦਿਨ ਦੀ।
ਠੀਕ ਹੈ, ਲੈਂਦੀ ਆ 15 ਦਿਨ ਹਨਾ।
ਹਾਂ, ਇਹ ਦੂਜਾ ਸੂਆ ਸੂੰਦੀ ਹੈਗੀ, ਗੋਲ ਗਾਲ ਬਹੁਤ ਪਈ ਆ ਮੈਡਮ। ਦੁੱਧ ਯਾਨੀ ਕਿ ਸਟੈਚਰ ਟਰਾਲੀ ਆ, ਦੁੱਧ 20 ਕਿਲੋ ਤੋਂ ਪਲੱਸ ਵਾਲੀ ਹੈ ਜੀ, 20 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜੇ।
ਕ੍ਰਾਸ ਬੱਚੀ ਆ ਗਈ ਹਨਾ।
ਠੀਕ ਹੈ ਬੋਲੀ।
ਸੋ ਵੀਰੋ ਖੋਲ ਦੇ, ਕ੍ਰਾਸ ਬੱਚੀ ਆ ਤੇ 20 ਕਿਲੋ ਦੁੱਧ ਮੰਨ ਲਈਏ ਆਰਾਮ ਨਾਲ ਪਾ ਸਕਦੀ ਹੈ ਹਨਾ।
ਹਾਂ, ਕ੍ਰੋਸ ਵਿੱਚ ਵੀ ਹੁੰਦੀ ਆ। ਹਾਂਜੀ, ਰੰਗ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਹੈਗਾ।
ਬਾਕੀ ਠੰਡੀ ਆ ਆਪਾਂ ਦੇਖੀਏ।
ਹਾਂ, ਆ ਬਾਕੀ ਆ ਸਟ੍ਰੈਚਰ ਹੈਗਾ, ਕੋਈ ਇੱਥੇ ਇਹਨੇ ਫਿੱਟ ਕਰ ਜਾਣਾ ਹੈਗਾ। ਕੱਚੀ ਹਜੇ ਹੈਗੀ ਹੈ 14-15 ਦਿਨ ਦੀ।
ਠੀਕ ਹੈ, ਠੀਕ ਹੈ। ਤੇ ਇਹਦਾ ਰੇਟ ਕੀ ਹੋਊਗਾ?
ਇਹਦਾ ਰੇਟ ਆਪਾਂ ਬਾਈ ਫੋਨ ਤੇ ਕਰਾਂਗੇ, ਉਹ ਐਂ ਵੀ ਤਾਂ ਕੱਚੀ ਕਰਕੇ ਵੀ ਚਲੋ ਜੇ, ਹਾਂ, ਜੇ ਹੁਣ ਵਿਕੂ ਆਪਾਂ ਉਸ ਹਿਸਾਬ ਨਾਲ ਰੇਟ ਕਰ ਦਾਂਗੇ, ਹੁਣ ਦੇ ਹਿਸਾਬ ਨਾਲ ਮਾਨਤਾਨ।
15 ਦਿਨ ਲੈਂਦੀ ਹੈ ਹਨਾ। ਕੀ ਵੀ ਰੋਕਿਆ ਦਾ ਬਸ ਹੁਣ।
ਹਾਂ, ਜੇ ਆਪਣੇ ਕੋਲ 4 ਦਿਨ ਖੜੀ ਰਹੇਗੀ ਫਿਰ ਉਸ ਹਿਸਾਬ ਨਾਲ ਬਾਈ ਤਿਆਰ ਕਰ।
ਤੇ 20 ਕਿਲੋ ਦੁੱਧ ਬਾਕੀ ਸਾਫ ਸੁਥਰੇ ਚਾਰ ਪਾਸੇ ਦੇਖੀਏ, ਗੋਲ ਮਟੋਲ ਜਮਾ। ਇਹਦੇ ਵੀ ਜਰਸੀ ਦਾ ਕ੍ਰਾਸ ਹੀ ਆ ਗਿਆ ਹਨਾ।
ਸੋ ਦੇਖੋ ਮੂੰਹ ਮੱਥਾ ਜਮਾ ਕਿਆ ਬਾਤ ਆ, ਪੂਰਾ ਸਾਫ ਸੁਥਰਾ ਤੇ ਕ੍ਰਾਸ ਵੱਛੀ ਆ, ਦੂਜਾ ਸੂਆ ਸੂੰਦੀ ਆ, ਚੰਗਾ ਦੁੱਧ ਪਾ ਦੂ, 20 ਕਿਲੋ ਮੰਨ ਕੇ ਲੈ ਲਿਓ। ਤੇ ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ, ਫੋਨ ਤੇ ਕਰਾਂਗੇ, ਕਿਉਂਕਿ 15 ਦਿਨ ਦੀ ਕੱਚੀ ਆ, ਕੋਈ ਵੀਰ ਵੇਚਣ ਵਾਲਾ ਵੀ ਲੈ ਸਕਦਾ ਇਹਨੂੰ, ਕਿਉਂਕਿ 10-15 ਦਿਨ ਆਪਾਂ ਨੂੰ ਪਤਾ ਰੁਕ ਗਈ ਇਹਨੇ, ਹੋਰ ਹੀ ਸਿੱਬੇ ਸੱਪ ਬਣ ਜਾਣਾ ਖਾ ਪੀ ਕੇ। ਸੋ ਦੋ ਵਹਿੜਾਂ ਫੋਰ ਸੇਲ ਆ ਵੀਰੇ, ਨੰਬਰ ਬੋਲ ਦੀ ਆਪਣਾ।
62838 71527।
ਸੋ ਪਿੰਡ deepgarh, ਜ਼ਿਲ੍ਹਾ BARNALA, ਆਪਣੇ ਪਿੰਡੋਂ ਵੀਡੀਓ ਕਵਰ ਕੀਤੀ ਆ ਮੈਂ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।